ਇਹ ਤੁਹਾਨੂੰ ਫਿਰ ਰਕਸ਼ੇ ਤੇ ਆਉਂਦੀ ਪਈ ਹਾਂ।
ਹੂੰ ਹੂੰ
ਅਜੇ ਮੈਂ ਉਤਰਨਾ ਸੀ ਚੌਂਕ 'ਚ ਆਣ ਕੇ ਤੇ ਪਿੱਛੇ ਹੀ ਉਹਨਾਂ ਨੇ ਪਿੱਛੇ ਇੰਝ ਰਕਸ਼ੇ ਨੂੰ ਪਿੱਛੋਂ ਬਾਡੀ ਫੜੀ ਹੈ ਤੇ ਅੱਗੋਂ ਖੋਹ ਕੇ ਲੈ ਗਏ।
ਹਾਂ। ਕਿੰਨੇ ਪੈਸੇ ਸੀ ਪੈਨਸ਼ਨ ਦੇ?
ਤਿੰਨ ਹਜ਼ਾਰ ਰੁਪਈਆ ਸੀ, ਸੌ ਦੋ ਸੌ ਰੁਪਈਆ ਪਰਸ ਵਿੱਚ ਹੀ, ਕਾਪੀ ਸੀ।
ਹੂੰ ਹੂੰ ਹੂੰ
ਇਸ ਤਰ੍ਹਾਂ ਹੀ ਬਸ ਉਹ ਖੋਹ ਕੇ ਤੇ ਭੱਜੇ ਨੇ। ਮੈਂ ਬੜਾ ਰੌਲਾ ਪਾਇਆ, ਉਹਨਾਂ ਦਾ ਪਤਾ ਹੀ ਨਹੀਂ ਲੱਗਾ ਵੀ ਕਿੱਧਰ ਗਿਆ।
ਹੂੰ ਤੋ ਫਿਰ ਕਿੱਥੇ ਵਰਤ ਵਰਤਣੀ ਸੀ ਪੈਨਸ਼ਨ ਜਿਹੜੀ? ਖੜਕਾ ਲਓ ਗੱਲ।
ਬੀਬੀ ਜੀ, ਸਤਿ ਸ਼੍ਰੀ ਅਕਾਲ ਜੀ। ਬਜ਼ੁਰਗ ਘਰੇ ਨੇ? ਮਿਲਣਾ ਜੀ। ਮੈਂ ਵੀਰ ਕੇ ਤੋਂ ਆਇਆ ਜੀ, ਸੁਖਰਾਜ ਸਿੰਘ ਸੋਹਲ। ਜਦੋਂ ਦਾ ਤੁਹਾਡਾ ਉਹ ਪੁੱਤ ਹੈ ਤੇ ਮੈਂ ਇੱਕ ਪੁੱਤ ਬਣ ਕੇ ਆਇਆ।
ਨਾਲ ਹੀ ਬੜੇ ਭਾਜੀ।
ਜਿਹੜੀ ਕੋਈ ਘਟਨਾ ਹੋਈ ਹੈ ਨਾ, ਲੋਕਾਂ ਨੂੰ ਕੋਈ ਮੈਸੇਜ ਦੇ ਕੇ ਲਾਹਨਤਾਂ ਪਾਈਆਂ ਜਾਣ ਵੀ ਇਦਾਂ ਬਜ਼ੁਰਗਾਂ ਨਾਲ ਜਾਂ ਕਿਸੇ ਕੋਈ ਕਿਰਤ ਕਰਨ ਵਾਲੇ ਨਾਲ ਕੋਈ ਇਦਾਂ ਦੀ ਘਟਨਾ ਨਾ ਵਾਪਰੇ।
ਉਹ ਤਾਂ ਬਥੇਰਾ ਭਾਜੀ ਹੋਰਾਂ ਨੇ ਕੀਤਾ ਏ, ਚੱਲ ਖਾਲੀ ਖਾਣੀ ਬਣ ਗਈ।
ਚਲੋ ਅਸੀਂ ਆਪਣੀ ਕਿਰਤ ਕਮਾਈ ਚੋਂ ਇੱਕ ਪੁੱਤ ਦੇ ਰੂਪ 'ਚ ਜਿੱਦਾਂ ਅਸੀਂ ਜਿੰਨੇ ਜੋਗੇ ਹੈਗੇ ਆਪਣੇ ਮਾਂ ਪਿਓ ਦੀ ਸੇਵਾ ਕਰੀਦੀ ਆ ਜਾਂ ਸਮਾਜ 'ਚ ਆਪਣੇ ਕੰਮਾਂ ਦੇ ਨਾਲ ਨਾਲ ਵਿਚਰੀਦਾ ਆ।
ਮੇਰੀ ਜਗ੍ਹਾ ਅੱਛਾ, ਤੁਹਾਨੂੰ ਕਿੰਨਾ ਤਰੱਕੀਆਂ ਦੂਣੀਆਂ ਦਵੇ ਤੇ ਤੁਸੀਂ ਕਿੰਨਾ ਇਸੇ ਤਰ੍ਹਾਂ ਹੀ
ਨਹੀਂ, ਬੜਾ ਸ਼ੁਕਰ ਹੈ ਜੀ ਮਹਾਰਾਜ ਦਾ।
ਏਦਾਂ ਹੀ ਭੈਣ ਭਰਾ ਮਦਦ
ਤਰੱਕੀਆਂ ਤੋਂ
ਖੁਸ਼ੀਆਂ ਵੰਡਦੇ ਰਹੋ।
ਕਰਦੇ।
ਪਹਿਲਾਂ ਸਾਨੂੰ ਪਰਮਾਤਮਾ ਅਕਲ ਦੇ ਕੇ ਰੱਖੇ, ਕਿਉਂਕਿ ਜਿੱਦਾਂ ਜਿੱਦਾਂ ਅੱਗੇ ਵਧੀਦਾ ਨਾ ਡਰ ਵੀ ਲੱਗਦਾ ਤੇ ਕਈ ਵਾਰੀ ਇਦਾਂ ਦੇ ਅਨਸਰ ਮਿਲਦੇ ਆ ਵੀ ਜਿੱਥੇ ਡਰ ਹੁੰਦਾ ਵੀ
ਹਾਂ,
ਇਹਨੂੰ ਫੜ ਲਾ।
ਯਾਰ ਕਿਤੇ ਨਾ ਕਿਤੇ ਕਮੀ ਨਾ ਰਹਿ ਜੇ, ਘੱਟ ਕਮਾ ਲਈਏ, ਘੱਟ ਖਾ ਲਈਏ, ਪਰ ਕਿਤੇ ਲਾਮਾ ਨਾ ਜਾਵੇ ਘਰ।
ਉਹ
ਬਸ ਇਹ ਜੇ ਹੁਣ ਮਨ 'ਚ, ਕਿਉਂਕਿ ਬੜਾ ਕੁਛ ਜ਼ਿੰਦਗੀ 'ਚ ਵੇਖਿਆ ਤੇ ਹੁਣ ਇਹੋ ਇੱਛਾ ਵੀ ਜਾਈਏ ਤੇ ਕੋਈ ਕਮੀ ਪੇਸ਼ੀ ਨਾ ਰਹਿ ਜੇ।
ਲਾਮਾ ਨਾ ਜਾਵੇ, ਚਲੋ ਪਰਮਾਤਮਾ ਕਿੰਨਾ ਉਹ ਹੀ ਨਾ, ਚਲੋ ਪਰਮਾਤਮਾ ਤੁਹਾਨੂੰ ਸਿੱਧੇ ਰਾਹ ਲਾਈ ਰੱਖੇ।
ਚਲੋ ਚੰਗਾ ਜੀ। ਚਲੋ, ਅੱਜ ਹੁਣ ਵੀ ਕਿਸੇ ਮੁੰਡੇ ਦਾ ਫੋਨ ਆ ਵੀ ਸੜਕ ਉੱਤੇ ਬੱਚੇ ਵੇਖੋ ਵਿਚਾਰੇ।
ਤੇ
ਹੁਣ ਇੱਕ ਅੱਜ ਸਵੇਰੇ ਮੈਨੂੰ ਪਰਿਵਾਰ ਮਿਲਿਆ ਸੀ ਤਿੰਨ ਭੈਣ, ਕਿਤੇ ਕੋਈ ਆਂਢ ਗੁਆਂਢ ਜਦੋਂ ਤੁਸੀਂ ਆਪਣੇ ਪੁੱਤ ਨੂੰ ਫੋਨ ਕਰ ਲਓ, ਜਿੱਦਾਂ ਦਾ ਇਹ ਹੈ ਉਦਾਂ ਦੇ ਅਸੀਂ।
ਕੋਈ ਗੱਲ ਨਹੀਂ, ਤੁਸੀਂ ਰਾਜੀ ਰਹੋ, ਪਰਮਾਤਮਾ ਤੁਹਾਨੂੰ
ਤੁਹਾਡਾ ਕੀ ਨਾਮ ਭਾਜੀ?
ਮੇਰਾ ਨਾਮ ਸੁਖਰਾਜ ਸਿੰਘ ਸੋਹਲ ਜੀ।
ਬਹੁਤਾ ਦਵੇ।
ਮੈਂ ਤਾਂ ਹਾਂ ਹਾਂ
ਅਹ ਲੈ ਲਾ ਕੰਟੈਕਟ ਜਾਂ ਕੋਈ ਕਾਰਡ ਹੋਏ।
ਮੈਂ ਅੱਜ ਪੈਰ ਪਾਣੀ
ਨਹੀਂ, ਤੁਸੀਂ ਤੇ ਸਾਡੇ ਚਲੋ ਮਾਂ ਵੀ ਜੇ।
ਹੂੰ
ਇਹਦਾ ਮਤਲਬ ਇਹ ਹੁੰਦਾ ਵੀ ਸਾਨੂੰ ਅਕਲ ਆਉਂਦੀ ਰਹੇ ਵੀ ਅਸੀਂ ਅਹ, ਚੰਗੇ ਕੰਮ ਹੀ ਕਰਨੇ ਆ।
ਪਰਮਾਤਮਾ ਤੁਹਾਨੂੰ ਕਿੰਨਾ ਚੰਗੇ ਕੰਮ ਕਰੋ ਤੇ ਬਹੁਤੀਆਂ ਤਰੱਕੀਆਂ ਦੇਵੇ ਮਾਲਕ ਸੱਚੇ ਪਾਤਸ਼ਾਹ।
ਚਲੋ ਇਹ ਵੀ ਉਹ ਇਹ ਵੀ ਅਕਲ ਸਮਾਜ ਚੋਂ ਆਉਂਦੀ ਜੇ ਤੇ ਜਾਂ ਮਾਂ ਪਿਓ ਕੋਲ ਕਿੰਨਾ ਟਾਈਮ ਰਹਿਣਾ ਹੁੰਦਾ ਬੱਚੇ ਨੇ, ਸਵੇਰੇ ਘਰੋਂ ਨਿਕਲਣਾ ਸ਼ਾਮਾਂ ਨੂੰ।
ਨਹੀਂ ਜੀ, ਬਸ ਇਹੀ ਕਹੀਦਾ।
ਇਹ ਭਲਾ ਕਿੰਨੇ
ਨਹੀਂ ਨਹੀਂ ਵੀਰ ਜੀ, ਥੋੜੇ ਹੀ।
ਓਏ ਆ
ਦੇ?
ਨਹੀਂ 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 ਭਾਈ, ਤੁਸੀਂ ਚਲੋ, ਤੁਸੀਂ ਚੁੱਪ ਰਹੋ, ਕੋਈ ਗੱਲ ਨਹੀਂ।
ਆ ਤੁਹਾਡੀ ਜਿਹੜਾ ਵਾ ਇਹ ਵੈਸੇ ਸਤਿਕਾਰ ਹੈ, ਕੋਈ ਨਹੀਂ ਹੈ।
ਨਹੀਂ ਨਹੀਂ, ਤੁਸੀਂ ਉਹ ਇੰਨਾ ਨਾ ਕਰੋ।
ਨਹੀਂ, ਥੋੜੇ ਦਿਓ।
ਉਹ ਵੀ ਨਹੀਂ, ਤੁਹਾਡੇ ਹੀ ਏ, ਤੁਹਾਡੇ ਮੁੜ ਕੇ ਵਾਪਸ ਆ ਗਏ ਆ ਤੇ ਤੁਸੀਂ ਨਹੀਂ ਗੱਲ ਕਰਨੀ, ਤੁਹਾਡੇ ਮੁੜ ਕੇ ਵਾਪਸ ਆ ਗਏ ਵੀ ਜੀ।
ਇਹ ਥੋੜੇ ਇੱਕ ਦੇ ਲੱਖ ਰੁਪਈਆ ਵਾ, ਤੁਹਾਡੀ ਪੈਨਸ਼ਨ ਤੁਹਾਨੂੰ ਵਾਪਸ ਮਿਲ ਗਈ ਹੈ, ਕੋਈ ਗੱਲ ਨਹੀਂ।
ਉਹਨਾਂ ਨੂੰ ਭਰਾ ਮਿਲ ਗਿਆ।
ਆ
ਇੱਕ ਇਹ ਅਰਦਾਸ ਕਰੋ ਵੀ ਅਸੀਂ ਆਪਣੇ ਜਿਹੜੇ ਸਾਡੇ
ਪਰਮਾਤਮਾ ਕਿੰਨਾ ਤੁਹਾਡੀਆਂ ਵੱਡੀਆਂ
ਉਂਝ ਤੇ ਮਾਮਾ ਜੀ ਨੂੰ ਐਕਸਪਾਇਰ
ਅਸੀਂ
ਵੱਡੀਆਂ ਉਮਰਾਂ ਕਰੇ ਤੇ ਤੁਹਾਨੂੰ
ਹੈ ਵਾਹਵਾ ਸਾਲ ਹੋ ਗਏ।
ਅੱਛਾ,
ਬਹੁਤਾ ਦੇ, ਤੇ ਤੁਸੀਂ ਕਿੰਨਾ ਇਸੇ ਤਰ੍ਹਾਂ ਹੀ ਵੰਡਦੇ ਰਹੋ ਤੇ ਕਰਦੇ ਰਹੋ।
ਅੱਜ ਉਹਨਾਂ ਨੂੰ ਵੀ ਭਰਾ ਮਿਲ ਗਿਆ, ਉਹਨਾਂ ਦਾ ਭਰਾ ਵੀ ਬਹੁਤ ਛੋਟੀ ਉਮਰ 'ਚ ਐਕਸਪਾਇਰ ਹੋ ਗਿਆ।
ਆ ਵੇਖ ਲਓ।
ਮੇਰੀਆਂ ਦੋ ਭੈਣਾਂ ਜੀ।
ਤੁਹਾਡੀ ਕਿੰਨੀ ਉਮਰ ਆ? ਨਹੀਂ ਨਹੀਂ।
ਖਵਾਓ ਤੁਸੀਂ।
ਮੇਰੇ ਉਹ ਤੁਸੀਂ ਕਰ ਲਓ ਮੂੰਹ ਮਿੱਠਾ ਆ ਦੇ ਦੋ ਮੈਨੂੰ।
ਕੀ ਨਾਮ ਤੁਹਾਡਾ?
ਦਲੀਪ ਕੌਰ।
ਠੀਕ ਹੈ, ਕਿੱਥੇ ਰਹਿੰਦੇ ਹੋ?
ਇਹ ਰਹਿੰਦੇ ਜੱਜ ਨਗਰ।
ਅੱਛਾ, ਕੀ ਤੁਹਾਡਾ ਘਟਨਾ ਵਾਪਰੀ ਸੀ?
ਘਟਨਾ ਉਹ ਜਿਹੜੀ ਦੱਸੀ ਸੀ ਤੁਹਾਨੂੰ, ਫਿਰ ਰਕਸ਼ੇ ਤੇ ਆਉਂਦੀ ਪਈ ਹਾਂ, ਅਜੇ ਮੈਂ ਉਤਰਨਾ ਸੀ ਚੌਂਕ 'ਚ ਆਣ ਕੇ ਤੇ ਪਿੱਛੇ ਹੀ ਉਹਨਾਂ ਨੇ ਪਿੱਛੇ ਇੰਝ ਰਕਸ਼ੇ ਨੂੰ ਪਿੱਛੋਂ ਬਾਡੀ ਫੜੀ ਹੈ ਤੇ ਅੱਗੋਂ ਖੋਹ ਕੇ ਲੈ ਗਏ।
ਹੂੰ ਹੂੰ ਹਾਂ। ਕਿੰਨੇ ਪੈਸੇ ਸੀ ਪੈਨਸ਼ਨ ਦੇ?
ਤਿੰਨ ਹਜ਼ਾਰ ਰੁਪਈਆ ਸੀ, ਸੌ ਦੋ ਸੌ ਰੁਪਈਆ ਪਰਸ ਵਿੱਚ ਹੀ, ਕਾਪੀ ਸੀ, ਇਸ ਤਰ੍ਹਾਂ ਹੀ ਬਸ ਉਹ ਖੋਹ ਕੇ ਤੇ ਭੱਜੇ ਨੇ।
ਹੂੰ ਹੂੰ ਹੂੰ
ਮੈਂ ਬੜਾ ਰੌਲਾ ਪਾਇਆ, ਉਹਨਾਂ ਦਾ ਪਤਾ ਹੀ ਨਹੀਂ ਲੱਗਾ ਵੀ ਕਿੱਧਰ ਗਿਆ।
ਹੂੰ ਤੋ ਫਿਰ ਕਿੱਥੇ ਵਰਤ ਵਰਤਣੀ ਸੀ ਪੈਨਸ਼ਨ ਜਿਹੜੀ ਇਕੱਠੀ ਕ- ਆਉਣੀ ਸੀ, ਲਈ ਸੀ ਤੁਸੀਂ?
ਹੂੰ।
ਪੈਨਸ਼ਨ ਜਿਹੜੀ ਲਈ ਸੀ, ਕਿੱਥੇ ਵਰਤਣੀ ਸੀ ਤੁਸੀਂ?
ਉਹ ਇਸੇ ਤਰ੍ਹਾਂ ਹੀ ਵੀ ਚਲੋ ਘਰ ਬੱਚਿਆਂ ਦੇ ਵਿੱਚ ਕਿ ਨਾ ਕੋਲ ਹੋਵੇ ਮਾਂ ਨੂੰ ਤੇ ਉਹ ਹੁੰਦਾ ਹੈ ਵੀ ਚੱਲ ਆਪਣੇ ਬੱਚੇ ਨੇ, ਇਹਨਾਂ ਨੂੰ ਕੁਛ ਦਿਆਂ, ਕੁਛ ਲੈ ਆਵਾਂ, ਬੇਟੀ ਆਏਗੀ ਚੱਲ ਕੁਛ ਉਹਨੂੰ ਦੇਵਾਂਗੀ।
ਹਾਂ ਹਾਂ ਹੂੰ ਹਾਂ ਲੱਕੜੀ ਤੇ। ਹੂੰ
ਤੇ ਇਸੇ ਤਰ੍ਹਾਂ ਹੀ ਘਰਾਂ ਦੇ ਖਰਚੇ ਤੁਹਾਨੂੰ ਪਤਾ ਮਾਵਾਂ ਨੂੰ ਹੁੰਦਾ ਹੈ ਵੀ ਚਲੋ ਇੱਧਰ ਉੱਧਰ ਕੀ ਨਾ ਕਰ ਲਈਏ।
ਹਾਂ। ਤੇ ਅੱਜ ਪੁੱਤ ਵੀ ਬਣ ਕੇ ਆਇਆ, ਭਰਾ ਵੀ ਬਣ ਕੇ ਆਇਆ, ਕਿੰਨੀ ਖੁਸ਼ੀ ਹੋਈ ਚਾਹੀਦੀ ਤੇ?
ਇਹਦਾ ਹਾਂ, ਇਹ ਇਹ ਮੈਨੂੰ ਬੜੀ ਖੁਸ਼ੀ ਹੋਈ ਹੈ, ਮੇਰੇ ਭਰਾ ਵਰਗਾ ਹੀ ਹੈ, ਸਾਰੀ ਸ਼ਕਲ ਉਸੇ ਤਰ੍ਹਾਂ ਹੀ ਹੈ।
ਅੱਛਾ,
ਚਾਲੀਆਂ ਸਾਲਾਂ ਬਾਅਦ ਮੈਨੂੰ ਭਰਾ ਮਿਲ ਗਿਆ।
ਵਾਹ ਜੀ ਵਾਹ, ਚਾਲੀ ਸਾਲਾਂ ਬਾਅਦ ਭਰਾ ਮਿਲਿਆ ਹੈ।
ਉਹੀ ਆਖਿਆ, ਚਾਲੀਆਂ ਸਾਲਾਂ ਬਾਅਦ ਮੈਨੂੰ ਭਰਾ ਮਿਲ ਗਿਆ।
ਤੇ ਕਈ ਸੋਚਿਆ ਸੀ ਇਸ ਤਰ੍ਹਾਂ ਭਰਾ ਮਿਲ ਜੂਗਾ ਜੀ?
ਕਦੀ ਸੋਚਿਆ ਹੀ ਨਹੀਂ ਵੀ ਇਹੋ ਜਿਹਾ ਹਿਸਾਬ ਕਿਤਾਬ ਬਣੇਗਾ ਤੇ ਮੇਰਾ ਭਰਾ ਬਣ ਕੇ ਆਏਗਾ ਜਾਂ ਪੁੱਤ ਬਣ ਕੇ ਆਏਗਾ।
ਹਾਂ। ਹੂੰ।
ਚਲੋ ਮਹਾਰਾਜ ਇਹਨਾਂ ਨੂੰ ਬੜੀਆਂ ਖੁਸ਼ੀਆਂ ਦੇਵੇਗਾ।
ਕੀ ਲੱਗਦਾ ਉਹ ਬਹਾਨਾ ਬਹਾਨਾ ਹੋਣਾ ਸੀ ਤੇ ਭਰਾ ਨੇ ਆਉਣਾ ਸੀ?
ਹਾਏ, ਆ ਭਰਾ ਨੇ ਆਉਣਾ ਸੀ, ਇਹਨੇ ਤੇ ਕਦੀ ਸੋਚਿਆ ਵੀ ਨਹੀਂ ਸੀ ਕਿੱਥੇ ਰਹਿੰਦੇ ਆ, ਜਾਂ ਇਹਨਾਂ ਨੂੰ ਪਤਾ ਸੀ ਵੀ ਮਾਤਾ ਕਿੱਥੇ ਰਹਿੰਦੀ ਆ।
ਹਾਂ। ਨਾ ਨਾ, ਪਤਾ ਹੀ ਨਹੀਂ।
ਨਾ ਜੀ ਨਾ, ਇੱਧਰ ਉੱਦਾਂ ਵਿਚਰਦੇ ਰਹੀਦਾ ਪਰ।
ਉਹ ਹੀ ਆਖਿਆ।
ਮੈਨੂੰ ਇੱਧਰ ਦੇਖੋ ਮਾਤਾ ਜੀ, ਮੈਨੂੰ ਇਹ ਦੱਸੋ ਵੀ ਤੁਹਾਡਾ ਭਰਾ ਹੈਗਾ ਕਿ ਨਹੀਂ? ਤੁਹਾਡਾ ਭਰਾ ਹੈਗਾ ਸੀ?
ਹਾਂਜੀ, ਭਾ ਅਸੀਂ ਪੰਜ ਭੈਣਾਂ ਹਾਂ, ਇੱਕ ਭਰਾ ਸੀ।
ਅੱਛਾ, ਤੇ ਕਦੋਂ ਵਿਛੜਿਆ ਭਰਾ, ਚਲ ਗਿਆ ਉਹ?
ਤੇ ਠਾ ਅਠਾਈਆਂ ਅਠਾਈਆਂ ਤੀਹਾਂ ਕੁ ਸਾਲਾਂ ਦਾ ਹੋਣਾ ਜਦੋਂ ਐਕਸੀਡੈਂਟ ਹੋ ਗਿਆ ਸੀ।
ਐਕਸੀਡੈਂਟ ਹੋ ਗਿਆ। ਤੇ ਕਿੰਨੇ ਚਿਰ ਬਾਅਦ ਰੱਖੜੀ ਬੰਨੀ ਆ ਭਰਾ ਦੇ ਗੁੱਟ ਤੇ ਅੱਜ?
ਮੈਂ ਤੁਹਾਨੂੰ ਦੱਸਿਆ, ਚਾਲੀਆਂ ਸਾਲਾਂ ਬਾਅਦ ਬਣੀ।
ਚਾਲੀ ਸਾਲਾਂ ਬਾਅਦ।
ਹਾਂ, ਉਹ ਆਖਿਆ ਚਾਲੀਆਂ ਸਾਲਾਂ ਬਾਅਦ ਰੱਖੜੀ ਰੱਖੜੀ ਵਾਲੇ ਚਲੋ ਉਹਨਾਂ ਦੇ ਅੱਗੋਂ ਬੱਚੇ ਵੀ ਹੈਗੇ ਨੇ, ਪਰ ਮੈਂ ਉਹਨਾਂ ਨੂੰ ਕਹਿਣਾ ਤੁਹਾਡੇ ਹੁਣ ਬ- ਭੈਣਾਂ ਨੇ ਉਹ ਬੰਨਣ, ਹੁਣ ਭੂਆ ਨੂੰ ਛੱਡੋ, ਭੂਆ ਨੂੰ ਹੁਣ ਆਉਂਦੀਆਂ।
ਹੂੰ। ਹਾਂ ਹਾਂ ਹਾਂ। ਹੂੰ।
ਤੇ ਚਲੋ ਉਹ ਬੜਾ ਜਵਾਨ ਸੀ, ਉਹ ਵੀ ਇਸੇ ਤਰ੍ਹਾਂ ਹੀ ਇਹਨਾਂ ਵਾਂਗੂ ਲੋਕਾਂ ਦੀ ਸੇਵਾ ਬੜੀ ਕਰਦਾ।
ਕੀ ਲੱਗਦਾ ਵਿਛੜਿਆ ਭਰਾ ਮਿਲ ਗਿਆ ਚਾਲੀ ਸਾਲਾਂ ਬਾਅਦ?
ਹਾਂ, ਉਹੋ ਹੀ ਆਖਿਆ ਨਾ ਮੈਂ ਕਿਹਾ ਮਹਾਰਾਜ ਇਹਨਾਂ ਤੰਦਰੁਸਤੀਆਂ ਦੇਵੇ ਤੇ ਇਹ ਕਿ ਨਾ ਖੁਸ਼ੀਆਂ ਵੰਡਦੇ ਰਹਿਣ ਤੇ ਪਰਮਾਤਮਾ ਇਹਨਾਂ ਨੂੰ ਦਿਨ ਰਾਤ ਤਰੱਕੀ ਦੇਵੇ ਇੰਨੀ ਜਿੰਨੀ ਇਹਨਾਂ ਕੋਲ ਸਾਂਭੀ ਨਾ ਜਾਵੇ, ਖੁਸ਼ੀਆਂ ਵੰਡਦੇ ਰਹਿਣ।
ਹੂੰ ਹੂੰ। ਠੀਕ। ਉਹ ਜੀ ਭਾਈ ਸਾਹਿਬ, ਆਪਣਾ ਨਾਮ ਦੱਸ ਕੇ।
ਮੈਂ ਸੁਖਰਾਜ ਸਿੰਘ ਸੋਹਲ।
ਤੇ ਸੋਹਲ ਸਾਹਿਬ, ਕਿਸ ਤਰ੍ਹਾਂ ਪਰਿਵਾਰ ਦਾ ਪਤਾ ਲੱਗਾ, ਕੀ ਘਟਨਾ ਵਾਪਰੀ ਸੀ ਪਰਿਵਾਰ ਨਾਲ?
ਬਸ ਅੱਜ ਮੈਂ ਕਾਫੀ ਦਿਨਾਂ ਬਾਅਦ ਦਫ਼ਤਰ ਬੈਠਾ ਆਪਣੇ ਫ੍ਰੀ ਹੋ ਕੇ, ਬੱਚਿਆਂ ਨਾਲ ਕਲਾਸ ਲਾ ਕੇ ਫ੍ਰੀ ਹੋ ਕੇ, ਤੇ ਮੈਂ ਜਿਵੇਂ ਆਮ ਆਦਤ ਹੁੰਦੀ ਆ ਹੁਣ ਸੋਸ਼ਲ ਮੀਡੀਆ ਤੇ ਫੋਨ ਵੇਖਿਆ, ਵੀਡੀਓ ਵੇਖਦਿਆਂ ਵੇਖਦਿਆਂ ਇੱਕ ਦਿਨ ਮੈਂ ਸੋਸ਼ਲ ਮੀਡੀਆ ਤੇ ਵੀਡੀਓ ਸਾਹਮਣੇ ਆਈ ਵੀ ਜਿਹਦੇ ਵਿੱਚ ਬਜ਼ੁਰਗ ਮਾਤਾ ਜੀ ਆਪਣੇ ਪੈਨਸ਼ਨ ਜਿਹੜੀ ਤਿੰਨ ਹਜ਼ਾਰ ਦੋ ਮਹੀਨਿਆਂ ਦੀ ਕਢਾ ਕੇ ਤੇ ਐਕਟਿਵਾ ਤੇ ਵਾਪਸ ਆ ਰਹੇ ਆ ਤੇ ਦੋ ਮੁੰਡੇ ਆਏ ਆ, ਉਹਨਾਂ ਨੇ ਜਿਹੜੇ ਇਹਨਾਂ ਦੇ ਕੋਲ ਵੀ ਕੋਈ ਦੋ ਚਾਰ ਸੌ ਪੰਜ ਸੌ ਉਹ ਵੀ ਜਿਹੜਾ ਉਹ ਨਾਲ ਖੋਹ ਕੇ ਤੇ ਜਿਹੜੇ ਉਹ ਲੈ ਕੇ ਚੱਲ ਗਏ।
ਹੂੰ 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 ਹੂੰ
ਉਹ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਤੇ ਬਸ ਫਿਰ ਤੁਹਾਡੇ ਵਰਗੇ ਜਿਹੜੇ ਸਮਾਜ ਸੇਵੀ ਭਰਾ ਜਿਹੜੇ ਲੋਕਾਂ ਦੇ ਜਿਹੜੇ ਮਸਲੇ ਹੱਲ ਕਰਾਉਂਦੇ ਆ, ਬਸ ਫਿਰ ਤੁਹਾਡੇ ਸਹਿਯੋਗ ਸਦਕਾ ਬਜ਼ੁਰਗਾਂ ਕੋਲ ਆਏ ਆ ਤੇ ਇਹਨਾਂ ਦਾ ਆਸ਼ੀਰਵਾਦ ਦਿੱਤਾ ਜੀ। ਕਿਉਂਕਿ ਪੈਸੇ ਤੇ ਚਲੋ ਆਲਰੇਡੀ ਹਰ ਇਨਸਾਨ ਕਮਾਉਂਦਾ ਹੀ ਆ, ਬਸ ਇੱਕ ਮਨ ਨੂੰ ਸੰਤੁਸ਼ਟੀ ਹੀ ਕਿ ਮੈਂ ਇਹ ਜਿਹੜਾ ਕੰਮ ਕਰਨ ਜਾ ਰਿਹਾ ਵਾਂ, ਇਹ ਇੱਕ ਤੇ ਆ ਵੀ ਬਜ਼ੁਰਗਾਂ ਦਾ ਆਸ਼ੀਰਵਾਦ ਦਿੱਤਾ ਲਿਆ ਜਾਵੇ, ਇੱਕ ਜਿਹੜੇ ਲੁੱਟ ਖੋਹ ਕਰਕੇ ਗਏ ਆ ਉਹਨਾਂ ਨੂੰ ਸ਼ਰਮ ਆਵੇ ਜਦੋਂ ਇਹ ਵੇਖਣ ਕਿ ਪਰਮਾਤਮਾ ਦੇਣ ਵਾਲਾ ਵਾ।
ਪਰਿਵਾਰ ਤੋਂ ਬਿਲਕੁਲ।
ਉਹ ਤਿੰਨ ਹਜ਼ਾਰ ਪਤਾ ਨਹੀਂ ਦਸ ਮਿੰਟ ਚੱਲਣਾ ਕਿ ਘੰਟਾ ਕੁ ਚੱਲਣਾ। ਉਹ ਨਸ਼ੇੜੀ ਜਿਹੜੇ ਕੋਈ ਨਸ਼ੇ 'ਤੇ ਲੱਗੇ ਆ, ਉਹਨਾਂ ਨੂੰ ਕੋਈ ਪਤਾ ਨਹੀਂ ਵੀ ਬਜ਼ੁਰਗ ਨੇ। ਤੇ ਇੱਕ ਖੁਸ਼ੀ ਦੀ ਗੱਲ ਆ ਕਿ ਇਹਨਾਂ ਦਾ ਜਿਹੜਾ ਕੋਈ ਜਾਨ ਦਾ ਨੁਕਸਾਨ ਨਹੀਂ ਹੋਇਆ, ਨਹੀਂ ਤੇ ਆਮ ਘਟਨਾਵਾਂ ਵਾਪਰਦੀਆਂ ਵੀ ਮੁੰਡੇ ਇੱਕਦਮ ਆਉਂਦੇ, ਕੋਈ ਚੈਨੀ ਕੋਈ ਵਾਲੀ ਲਾ ਲਿਆ ਤੇ ਜਿਹੜੇ ਕੋਈ ਬਜ਼ੁਰਗ ਜਾਂ ਕੋਈ ਨੌਜਵਾਨ ਭੈਣਾਂ ਹੁੰਦੀਆਂ ਉਹ ਸਿਰ ਵੱਜਦਾ ਥੱਲੇ ਤੇ ਮੌਤ ਹੋ ਜਾਂਦੀ ਹੈ।
ਤੇ ਅੱਜ ਕਿੰਨੀ ਖੁਸ਼ੀ ਹੋਈ, ਇੱਕ ਭੈਣ ਨੂੰ ਭਰਾ ਮਿਲ ਗਿਆ ਤੇ ਭਰਾ ਭਰਾ ਨੂੰ ਭੈਣ ਮਿਲ ਗਈ ਹੈ।
ਬਸ ਸਭ ਤੋਂ ਵੱਡੀ ਤੇ ਖੁਸ਼ੀ ਇਹ ਆ ਵੀ ਜਦੋਂ ਜਿੱਦਾਂ ਸਮਾਜ 'ਚ ਵਿਚਰੀਦਾ ਉੱਦਾਂ ਉੱਦਾਂ ਅਕਲ ਆਉਂਦੀ ਆ, ਕਿਉਂਕਿ ਕਮੀਆਂ ਵੀ ਆ, ਦੁੱਧ ਧੋਤੇ ਨਹੀਂ ਆ। ਪਰ ਇਹ ਸਾਡੀ ਰੋਜ਼ ਕੋਸ਼ਿਸ਼ ਰਹਿੰਦੀ ਆ ਕਿ ਸਮਾਜ ਦੇ ਵਿੱਚ ਚੱਲਦਿਆਂ ਇਹੋ ਜਿਹੇ ਬਣੀਏ ਵੀ ਜਿੱਥੇ ਮਾਂ ਪਿਓ ਹਮੇਸ਼ਾ ਸੰਤੁਸ਼ਟ ਰਹਿਣ ਤੇ ਉਹ ਮਾਣ ਨਾਲ ਜਿਹੜਾ ਉਹ ਸਾਰਿਆਂ ਨੂੰ ਕਹਿਣ ਕਿ ਸਾਡਾ ਜਿਹੜਾ ਬੱਚਾ, ਸਾਡਾ ਪੁੱਤ ਜਿਹੜਾ ਉਹ ਲਾਇਕ ਆ। ਕਿਉਂਕਿ ਫਾਦਰ ਸਾਹਿਬ ਬੜੇ ਦਬਕੇ ਵਾਲੇ ਆ, ਉਹਨਾਂ ਦੀ ਇੱਕੋ ਗੱਲ ਆ ਜਿਉਂ ਦੀ ਹੋਸ਼ ਸੰਭਾਲੀ ਆ ਵੀ ਜ਼ਿੰਦਗੀ 'ਚ ਉਹ ਕੰਮ ਕਰਿਓ ਕੱਦ ਨਾ ਨੀਵਾਂ ਹੋਵੇ, ਕਿਉਂਕਿ ਉਹ ਸਰਪੰਚ ਰਹੇ ਆ ਸਰਬਸੰਮਤੀ ਨਾਲ, ਹੁਣ ਤੱਕ ਲੋਕਾਂ ਨਾਲ ਖਲੋਂਦੇ ਆ, ਬੇਦਾਗ ਸ਼ਖਸੀਅਤ ਆ। ਤੇ ਬਸ ਇਹੋ ਮਨ 'ਚ ਇੱਛਾ ਵੀ ਉਹਨਾਂ ਵਰਗੇ ਬਣ ਕੇ ਤੇ ਦੁਨੀਆ ਦਾ ਨਾਂ।
ਮਾਤਾ ਜੀ ਨੇ ਕੀ ਦੱਸਿਆ ਉਹਨਾਂ ਦਾ ਭਰਾ ਕਿੱਥੇ ਹੋ ਗਿਆ ਜ਼ਿੰਦਗੀ 'ਚ?
ਦੱਸ ਰਹੇ ਵੀ ਇਹ ਕੋਈ ਘਟਨਾ ਵਾਪਰੀ ਤੇ ਉਹਦੀ ਮੌਤ ਹੋ ਗਈ ਤੇ ਪੰਜ ਭੈਣਾਂ ਵਾ, ਭਰਾ ਨਹੀਂ ਆ, ਤੇ ਅੱਜ ਕਹਿੰਦੇ ਭਰਾ ਮਿਲ ਗਿਆ ਤੇ ਤਕਰੀਬਨ ਚਾਲੀ ਸਾਲ ਬਾਅਦ।
ਕਿੰਨੇ ਸਾਲਾਂ ਬਾਅਦ? ਚਾਲੀ ਸਾਲਾਂ ਬਾਅਦ। ਹੂੰ
ਤੇ ਮੈਨੂੰ ਇਹ ਖੁਸ਼ੀ ਆ ਕਿ ਜੇ ਤੁਹਾਡੇ ਕਰਕੇ ਕਿਸੇ ਦੀ ਖੁਸ਼ੀ 'ਚ ਵਾਧਾ ਹੁੰਦਾ ਵਾ ਤੇ ਮੇਰੇ ਖਿਆਲ ਇਸ ਤੋਂ ਵੱਡਾ ਕੋਈ ਮੰਦਰ, ਮਸ ਮਸਜਿਦ, ਗੁਰਦੁਆਰਾ ਕਿਤੇ ਨਹੀਂ ਜਿੱਥੇ ਨਤਮਸਤਕ ਹੁੰਦੇ ਆ, ਬਜ਼ੁਰਗਾਂ ਦਾ ਜਿਹੜਾ ਆਸ਼ੀਰਵਾਦ ਲਿਆ।
ਹੂੰ ਠੀਕ ਹੈ। ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਭੈਣ ਭਰਾ ਰਿਸ਼ਤੇ ਦੇ ਖਾਸ ਕਰਕੇ?
ਲੋਕਾਂ ਨੂੰ ਇੱਕ ਤੇ ਅਪੀਲ ਇਹ ਕਰਨਾ ਚਾਹੁੰਦਾ ਕਿ ਜਿਵੇਂ ਅਸੀਂ ਜ਼ਿੰਦਗੀ 'ਚ ਸਟਾਰਟਿੰਗ 'ਚ ਆਪਣੇ ਆਪਣੀ ਤਨਖਾਹ ਤੋਂ ਇਲਾਵਾ, ਮੈਂ ਤੁਹਾਨੂੰ ਦੱਸਿਆ ਕਿ ਮੈਂ ਹੋਸਪਿਟਲ 'ਚੋਂ ਸ਼ੁਰੂ ਸ਼ੁਰੂ 'ਚ ਜਦੋਂ ਆਏ ਹਾਂ ਉਦੋਂ ਨਾਲ ਕਮਿਸ਼ਨ ਵੀ ਲੈ ਲਈ ਦੀ ਸੀ, ਉਦੋਂ ਸਮਝ ਕੋਈ ਨਹੀਂ, ਪਰ ਜਦੋਂ ਨੁਕਸਾਨ ਹੁੰਦਾ ਉਦੋਂ ਵੀ ਪਤਾ ਨਹੀਂ ਲੱਗਦਾ। ਤੇ ਵੱਡੇ ਭੈਣ ਜੀ ਅਕਸਰ ਸਾਨੂੰ ਇਹ ਬਾਹਰ ਇੰਗਲੈਂਡ ਡਾਕਟਰ ਨੇ, ਉਹਦੇ ਬੱਚਾ ਆਇਆ ਤੇ ਮੈਂ ਫੋਨ 'ਤੇ ਗੱਲ ਕੀਤੀ ਵੀ ਮੈਂ ਇੱਦਾਂ ਪਾਰਟੀ ਕਰਨੀ, ਅਰਦਾਸ ਕਰਨ ਲੱਗਾ, ਤੇ ਉਹਦਾ ਇੱਕੋ ਲਫ਼ਜ਼ ਸੀ ਵੀ ਉਹਨਾਂ ਪੈਸਿਆਂ ਦੀ ਪਾਰਟੀ ਕਰੀ ਜਾਂ ਅਰਦਾਸ ਕਰੀ ਜਿਹੜੀ ਤੇਰੀ ਤਨਖਾਹ ਦੇ ਆ, ਉਤਲੇ ਪੈਸੇ ਬੰਦ ਕਰ ਦੇ, ਤੂੰ ਮੇਰਾ ਪੁੱਤਾਂ ਵਰਗਾ, ਮੈਂ ਤੈਨੂੰ ਪਾਲਿਆ ਹੱਥੀਂ, ਮੈਂ ਚਾਹੁੰਦੀ ਹਾਂ ਕਿ ਤੇਰੀ ਹਰ ਇੱਛਾ ਪੂਰੀ ਹੋਵੇ, ਜਿੱਥੇ ਲੋੜ ਆ ਮੈਨੂੰ ਦੱਸ।
ਆ ਜਾ ਨਿੰਦਰ।
ਬਸ ਉਸ ਤੋਂ ਬਾਅਦ ਤਬਦੀਲੀ ਆਈ, ਹੁਣ ਆਨੰਦ ਮੇਲੇ ਆ, ਇੰਨੇ ਸਾਲ ਹੋ ਗਏ ਆਪਣਾ ਕਾਰੋਬਾਰ ਪ੍ਰਾਪਰਟੀ ਦਾ ਕਰੀਦਾ, ਐਜੂਕੇਸ਼ਨ ਦਾ ਕਰੀਦਾ ਤੇ ਭੈਣ ਭਰਾਵਾਂ ਨਾਲ ਖਲੋਈਦਾ ਜੀ।
ਪਰ ਭੈਣ ਤੁਹਾਡੀ ਕੈਨੇਡਾ ਸੀ, ਤੁਸੀਂ ਵੀ ਤੁਹਾਡਾ ਹੀ ਗੁੱਟ ਖਾਲੀ ਹੋਊਗਾ, ਇੱਕ ਭੈਣ ਤੁਹਾਨੂੰ ਮਿਲ ਗਈ ਅੱਜ ਇੱਥੇ।
ਇੰਗਲੈਂਡ ਬਸ ਉਹ ਕਦੀ ਕਦਾਈ ਜਿਵੇਂ ਕਿ ਮਤਲਬ ਚਿੱਠੀ ਉਹ ਭੇਜ ਦਿੰਦੀ ਰਖੜੀ, ਤੇ ਜਾਂ ਛੋਟੀ ਭੈਣ ਮੇਰੀ ਆ, ਉਹ ਮੇਰੇ ਛੋਟੀ ਆ ਪਰ ਮੇਰੇ ਤੋਂ ਵੱਡੀ, ਮੈਂ ਚੌਥੇ ਨੰਬਰ ਤੇ ਆ, ਜਾਂ ਉਹ ਸਾਡੇ ਲੋਕਲ ਹੀ ਆ, ਉਹ ਬਣ ਜਾਂਦੀ ਆ ਕਿ ਚਲੋ ਜਾ ਕੇ ਪ੍ਰਦੀਪ ਤੂੰ ਮੇਰੀ ਜਿਹੜੀ ਆ ਡਿਊਟੀ ਨਿਭਾ ਆਈ।
ਪਰ ਕੀ ਲੱਗਦਾ ਹੁਣ ਬਾਹਰਲੀ ਭੈਣ ਦੀ ਯਾਦ ਘੱਟ ਹੈ ਇਸ ਭੈਣ ਦੀ ਯਾਦ?
ਬਿਲ ਬਿਲ ਬਿਲਕੁਲ ਜੀ ਬਿਲਕੁਲ। ਮੈਂ ਮੈਂ ਤੁਹਾਨੂੰ ਦੱਸਾਂ, ਮੇਰੇ ਮਨ ਨੂੰ ਸੰਤੁਸ਼ਟੀ ਜਦੋਂ ਮੈਂ ਐਂਟਰ ਕੀਤਾ, ਭੈਣ ਜੀ ਉਹਨਾਂ ਦੇ ਜਿਹੜੇ ਨੌ ਰਾਣੀ, ਉਹਨਾਂ ਦਰਵਾਜ਼ਾ ਖੜਕਾਇਆ ਤੇ ਬੜੇ ਮਾਯੂਸ, ਤੇ ਜਦੋਂ ਆਏ ਤੇ ਇਹਨਾਂ ਨਾਲ ਗੱਲ ਆਪਾਂ ਕੀਤੀ। ਜਿਹੜੇ ਵੇਖੋ ਮਾਂ ਇੱਕ ਹੁੰਦੀ ਨਾ, ਮਾਂ ਰੱਬ ਦਾ ਰੂਪ ਆ, ਕਿਉਂਕਿ ਰੱਬ ਜਿਹੜਾ ਡਿਊਟੀ ਲਾਉਂਦਾ ਵਾ, ਮਾਂ ਦਾ ਜਿਹੜਾ ਦਿਲ ਬੜਾ ਵੱਡਾ। ਅਸੀਂ ਹੁਣ ਕਈ ਵਾਰੀ ਆਪਣੀ ਮਾਂ ਨੂੰ ਜਾਂ ਫੋਨ ਨਹੀਂ ਚੁੱਕਣੇ ਜਾਂ ਕਰੀ ਟਾਈਮ, ਉਹਨਾਂ ਫਿਰ ਵੀ ਕਹਿਣਾ ਤੁਸੀਂ ਬਸ ਖੁਸ਼ ਰਹੋ, ਤੰਦਰੁਸਤ, ਫੋਨ ਚੁੱਕ ਕੇ ਦੱਸ ਦਿਆ ਕਰੋ ਵੀ ਕਿੱਥੇ ਜੇ। ਇਹਨਾਂ ਦੀ ਵਰਡਿੰਗ ਹੀ ਵੀ ਉਹ ਰਾਜੀ ਰਹਿਣ, ਕੋਈ ਚੱਕਰ ਨਹੀਂ, ਲੈ ਗਏ ਆ ਤੇ ਪ੍ਰਮਾਤਮਾ ਦੇਈ ਜਾਊਗਾ। ਤੇ ਜਦੋਂ ਮੈਂ ਇਹਨਾਂ ਨੂੰ ਪੈਸੇ ਫੜਾਏ ਵੀ ਮਾਤਾ ਜੀ ਤੁਹਾਡੀ ਪੈਨਸ਼ਨ ਵਾਪਸ ਆ ਗਈ ਆ ਤੇ ਆਸ਼ੀਰਵਾਦ ਦਿਓ, ਤੇ ਮਾਤਾ ਜੀ ਦੀ ਆਵਾਜ਼ 'ਚ ਜਿਹੜਾ ਉਹ ਐਨਰਜੀ ਆਈ ਕਿ ਮੈਨੂੰ ਮੇਰਾ ਭਰਾ ਵਾਪਸ, ਪਹਿਲੀ ਗੱਲ ਇਹ ਆ ਕਿ ਪੈਸਿਆਂ ਦੀ ਨਹੀਂ, ਮੈਨੂੰ ਮੇਰਾ ਭਰਾ ਵਾਪਸ ਮਿਲ ਗਿਆ ਕਿ ਮੈਂ ਬੜੇ ਸਾਲਾਂ ਬਾਅਦ ਰਖੜੀ ਬੰਨੀ ਆ। ਇਹ ਵੱਡੀ ਗੱਲ ਆ। ਅਪੀਲ ਇਹੋ ਹੀ ਆ ਤੁਹਾਡੇ ਮਾਧਿਅਮ ਰਾਹੀਂ ਕਿ ਅਸਲ ਦੇ ਵਿੱਚ ਉਹ ਚੀਜ਼ ਸਾਡੇ ਨਾਲ ਜਾਂਦੀ ਜਾਂ ਰਹਿੰਦੀ ਆ ਜੋ ਸਾਡੀ ਆਪਣੀ ਆ, ਜੋ ਬੀਜਣਾ ਉਹ ਵੱਢਣਾ ਪੈਣਾ। ਤੇ ਇਹਨਾਂ ਮਾੜੇ ਅਨਸਰਾਂ ਨੂੰ ਬੇਨਤੀ ਆ, ਬੇਨਤੀ ਕਰੂੰ, ਕਿਉਂਕਿ ਜਿਹੜੇ ਨਸ਼ੇੜੀ ਆ ਨਾ ਉਹ ਮਰੀਜ਼ ਆ। ਜਿਵੇਂ ਮਾਨ ਸਰਕਾਰ, ਮਾਨ ਸਾਹਿਬ ਦੀ ਸਰਕਾਰ ਜਿਹੜੇ ਉਹ ਬਹੁਤ ਵਧੀਆ ਕੰਮ ਕਰ ਰਹੀ ਨਸ਼ੇ ਤੇ, ਕਿ ਯੁੱਧ ਨਸ਼ਿਆਂ ਵਿਰੁੱਧ। ਮੈਂ ਇਸ ਚੀਜ਼ ਦੀ ਸ਼ਲਾਘਾ ਕਰਦਾ ਕਿਉਂਕਿ ਮੈਂ ਦੋ ਹਜ਼ਾਰ ਤਿੰਨ ਤੋਂ ਇਹਨਾਂ ਚੀਜ਼ਾਂ ਤੇ ਲੱਗਾ। ਅਸੀਂ ਬੜਾ ਮੁੰਡੇ ਦਾਖਲ ਕਰਵਾਈ ਦੇ ਤੁਹਾਡੇ ਵਰਗੇ ਭਰਾਵਾਂ ਦੇ ਸਹਿਯੋਗ ਨਾਲ। ਤੇ ਸੋ ਇਹਨਾਂ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿ ਜੇ ਨਸ਼ੇ ਨਾਲ ਪੀੜਤ ਜੇ ਸਾਡੇ ਨਾਲ ਸੰਪਰਕ ਕਰੋ, ਅਸੀਂ ਜਿੰਨੇ ਜੋਗੇ ਹੈਗੇ ਆ, ਪ੍ਰਸ਼ਾਸਨ ਆ, ਹੋਰ ਜਿਹੜੇ ਅਦਾਰੇ ਆ ਉਹ ਦਾਖਲ ਕਰਵਾ ਰਹੇ, ਨਸ਼ਾ ਛੱਡੋ। ਜੇ ਰੁਜ਼ਗਾਰ ਦੀ ਗੱਲ ਉਹ ਤੋਂ ਵੀ ਰਲ ਮਿਲ ਕੇ ਆਪਾਂ ਮਸਲੇ ਹੱਲ ਕਰ ਲਾਂਗੇ।
ਠੀਕ ਹੈ।
ਅੱਜ ਹੁਣ ਵੀ ਕਿਸੇ ਮੁੰਡੇ ਦਾ ਫੋਨ ਆ ਵੀ ਸੜਕ ਉੱਤੇ ਬੱਚੇ ਵੇਖੋ ਵਿਚਾਰੇ।
ਸ਼ੁਕਰ ਹੈ।
ਹੁਣ ਇੱਕ ਅੱਜ ਸਵੇਰੇ ਮੈਨੂੰ ਪਰਿਵਾਰ ਮਿਲਿਆ ਸੀ ਤਿੰਨ, ਕਿਤੇ ਕੋਈ ਆਂਢ ਗੁਆਂਢ, ਜਦੋਂ ਤੁਸੀਂ ਆਪਣੇ ਪੁੱਤ ਨੂੰ ਫੋਨ ਕਰ ਲਓ, ਜਿੱਦਾਂ ਦਾ ਇਹ ਆ ਉਦਾਂ ਦੇ ਅਸੀਂ।
ਹਾਂਜੀ।
ਕੋਈ ਗੱਲ ਨਹੀਂ, ਤੁਸੀਂ ਰਾਜੀ ਰਹੋ, ਪਰਮਾਤਮਾ ਤੁਹਾਨੂੰ
ਤੁਹਾਡਾ ਕੀ ਨਾਮ ਭਾਜੀ?
ਮੇਰਾ ਨਾਮ ਸੁਖਰਾਜ ਸਿੰਘ ਸੋਹਲ ਜੀ।
ਬਹੁਤਾ ਦੇਵੇ।
ਮੈਂ ਤਾਂ ਹਾਂ ਮੈਂ ਚਲੋ
ਆਹ ਲੈ ਲਾ ਕੰਟੈਕਟ ਜਾਂ ਕੋਈ ਕਾਰਡ।
ਮੈਂ ਅੱਜ ਪੈਰ ਪਾਣੀ।
ਨਹੀਂ, ਤੁਸੀਂ ਤੇ ਸਾਡੇ ਚਲੋ ਮਾਂ ਵੀ ਜੇ, ਇਹਦਾ ਮਤਲਬ ਇਹ ਹੁੰਦਾ ਵੀ ਸਾਨੂੰ ਅਕਲ ਆਉਂਦੀ ਰਹੇ ਵੀ ਅਸੀਂ ਚੰਗੇ
ਹੂੰ।
ਪਰਮਾਤਮਾ ਤੁਹਾਨੂੰ ਕਿੰਨਾ ਚੰਗੇ ਕੰਮ ਕਰੋ ਤੇ ਬਹੁਤੀਆਂ ਤਰੱਕੀਆਂ ਦੇਵੇ ਮਾਲਕ ਸੱਚੇ ਪਾਤਸ਼ਾਹ।
ਕੰਮ ਹੀ ਕਰਨੇ ਆ। ਚਲੋ ਇਹ ਵੀ ਉਹ ਇਹ ਵੀ ਅਕਲ ਸਮਾਜ ਚੋਂ ਆਉਂਦੀ ਜੇ, ਤੇ ਜਾਂ ਮਾਂ ਪਿਓ ਕੋਲ ਕਿੰਨਾ ਟਾਈਮ ਰਹਿਣਾ ਹੁੰਦਾ ਬੱਚੇ ਨੇ, ਸਵੇਰੇ ਘਰੋਂ ਨਿਕਲਣਾ ਸ਼ਾਮਾਂ ਨੂੰ।
ਨਹੀਂ ਜੀ, ਬਸ ਇਹੀ ਕਹੀਦਾ ਪਰਮਾਤਮਾ ਜੀਆਂ ਦੀ ਤੰਦਰੁਸਤੀ ਚਾਹੀਦੀ ਹੈ।
ਚਲੋ ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ
ਹੂੰ।
ਕੋਈ ਬਈ ਨੂੰ।
ਲਓ ਬੀਬੀ ਜੀ,
ਐ ਭਲਾ ਕਿੰਨੇ
ਨਹੀਂ ਨਹੀਂ ਵੀਰ ਜੀ, ਥੋੜੇ ਹੀ।
ਓ ਯਾਰ
ਦਿੰਦੇ?
ਨਹੀਂ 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 ਭਾਈ, ਤੁਸੀਂ ਚਲੋ, ਤੁਸੀਂ ਚੁੱਪ ਕਰੋ, ਕੋਈ ਗੱਲ ਨਹੀਂ।
ਆ ਤੁਹਾਡੀ ਜਿਹੜਾ ਵਾ ਇਹ ਵੈਸੇ ਸਤਿਕਾਰ ਹੈ, ਕੋਈ ਨਹੀਂ ਹੈ,
ਨਹੀਂ ਨਹੀਂ ਨਹੀਂ, ਉਹ ਇੰਨਾ ਨਾ ਕਰੋ।
ਨਹੀਂ, ਥੋੜੇ ਦਿਓ।
ਉਹ ਵੀ ਨਹੀਂ, ਤੁਹਾਡੇ ਹੀ ਏ, ਤੁਹਾਡੇ ਮੁੜ ਕੇ ਵਾਪਸ ਆ ਗਏ ਆ।
ਇਹ ਥੋੜੇ ਇੱਕ ਦੇ ਲੱਖ ਰੁਪਈਆ ਵਾ, ਤੁਹਾਡੀ ਪੈਨਸ਼ਨ ਤੁਹਾਨੂੰ ਵਾਪਸ ਮਿਲ ਗਈ ਹੈ, ਕੋਈ ਗੱਲ ਨਹੀਂ।
ਤੇ ਤੁਸੀਂ ਨਹੀਂ ਗੱਲ ਕਰਨੀ, ਤੁਹਾਡੇ ਮੁੜ ਕੇ ਵਾਪਸ ਆ ਗਏ ਵੀ ਜੀ।
ਮੈਨੂੰ ਉਹਨਾਂ ਨੂੰ ਭਰਾ ਮਿਲ ਗਿਆ।
ਆ
ਇੱਕ ਇਹ ਅਰਦਾਸ ਕਰੋ ਵੀ ਅਸੀਂ ਆਪਣੇ ਜਿਹੜੇ ਸਾਡੇ
ਪਰਮਾਤਮਾ ਕਿੰਨਾ ਤੁਹਾਡੀਆਂ ਵੱਡੀਆਂ
ਉਂਝ ਤੇ ਮਾਮਾ ਜੀ ਨੇ ਐਕਸਪਾਇਰ
ਅਸੀਂ
ਵੱਡੀਆਂ ਉਮਰਾਂ ਕਰੇ ਤੇ
ਹੈ, ਵਾਹਵਾ ਸਾਲ ਹੋ ਗਏ।
ਅੱਛਾ।
ਤੁਹਾਨੂੰ ਬਹੁਤਾ ਦੇ, ਤੇ ਤੁਸੀਂ ਕਿੰਨਾ ਇਸੇ ਤਰ੍ਹਾਂ ਹੀ
ਅੱਜ ਉਹਨਾਂ ਨੂੰ ਵੀ ਮਿਲ ਗਿਆ ਉਹਨਾਂ ਦਾ ਭਰਾ ਵੀ ਬਹੁਤ ਛੋਟੀ ਉਮਰ
ਆ ਵੇਖ ਲਓ।
ਮੇਰੀਆਂ ਦੋ ਭੈਣਾਂ।
ਤੁਹਾਡੀ ਕਿੰਨੀ ਉਮਰ ਆ?
ਵੱਡੀ- ਮੇਰੀ ਸੈਂਤੀ ਹੈ।
ਹਾਂ, ਤੇ ਉਹ ਸਤਾਈ ਤੀਹ ਕੁ ਸਾਲ ਦੇ ਹੋਣੇ ਜਦੋਂ ਦੇ।
ਫਿਰ ਵੇਖੋ, ਮੈਂ ਤੁਹਾਨੂੰ ਇੱਕ ਗੱਲ ਅੱਜ ਮੈਂ ਰਸਤੇ 'ਚ ਮਹਿਸੂਸ ਕਰਨ ਦਿਆ ਵੀ ਅਸੀਂ ਨਾ ਜਿਹੜਾ ਮੇਰਾ ਮਾਂ ਪਿਓ ਜਾਂ ਮੇਰੇ ਭੈਣ ਭਰਾ ਵਾ, ਉਹਨਾਂ ਵਾਸਤੇ ਉਹੋ ਹੀ ਆ ਵੀ ਤੂੰ ਏਦਾਂ ਤੇ ਉਦਾਂ ਜਾਂ ਨਾ, ਵੀ ਅਸੀਂ ਟਾਈਮ ਨਹੀਂ ਦੇ ਪਾਉਂਦੇ।
ਅਠਾਈ ਤੀਹ ਦੇ। ਇੱਕ ਐਕਸੀਡੈਂਟ ਹੀ ਹੋਇਆ।
ਪਰ ਸਮਾਜ 'ਚ ਕੁਝ ਇਦਾਂ ਦੇ ਲੋਕ ਹੈਗੇ ਆ ਜਿਨ੍ਹਾਂ ਨੂੰ ਅਸਲ ਵੇਖੋ, ਮੇਰਾ ਇੱਕ ਵੱਡਾ ਭਰਾ ਹੋ ਸਕਦਾ ਉਹ ਮੇਰੇ ਤੋਂ ਵੱਧ ਮੇਰੇ ਮਾਂ ਪਿਓ ਨੂੰ ਟਾਈਮ ਦਿੰਦਾ ਹੋਵੇ, ਠੀਕ ਹੈ। ਚਲੋ ਮਾਂ ਪਿਓ ਨੂੰ ਕੌਣ ਕੋਈ ਦੇ ਸਕਦਾ, ਉਹ ਵੈਸੇ ਫਾਦਰ ਸਾਹਿਬ ਇੰਨੇ ਕੈਪੇਬਲ ਹੈਗੇ ਆ ਵੀ ਉਹ।